ਸ਼ਾਲ ਜਨਰਲ ਲੈਪਰੋਸਕੋਪੀ ਸਰਜਨ ਸਿਵਰ ਹਸਪਤਲ ਕੁਦਰਤਪੁਰ ਮੈਂ ਪਿਛਲੇ 2 ਸਾਲ ਤੋਂ ਇੱਥੇ ਸਰਵਿਸ ਕਰ ਰਿਹਾ ਹਾਂ ਉਸ ਤੋਂ ਪਹਿਲਾਂ ਮੈਂ ਨਿਸ਼ਾਰਮਜਾ ਸਿੰਘ ਸੀਗਾ ਮੈਂ 1 ਕਤਕਤੂਬਰ 2023 ਨੂੰ ਪੇਸ਼ੰਤ ਮਨਪੀਰ ਸਿੰਘ son of ਪੇਥਮ ਸਿੰਘ ਦਾ ਲੈਫਟ ਵੈਰੀਕੋਸੇਲ ਦਾ ਆਪਰੇਟ ਕੀਤਾ ਉਸ ਤੋਂ ਬਾਅਦ ਮੈਂ ਪੇਸ਼ੰਤ ਨੂੰ 4 ਦਿਨ ਕਿਉਂ ਡਿਸਚਾਰਜ ਕਰਤਾ ਤੇ ਉਸ ਤੋਂ ਬਾਅਦ ਪੇਸ਼ੰਤ 2 ਦਿਨ ਬਾਅਦ ਮੈਨੂੰ ਫੋਲੋਅ ਅਪ ਤੇ ਉਹ ਪੜੀ ਤੇ ਵੀ ਦਿਖਾਣ ਆਇਆ ਤੇ ਉਸ ਬਾਅਦ ਪੇਸ਼ੰਤ ਨਹੀਂ ਆਇਆ ਫਰਵਰੀ ਮੈਂ ਮੰਤਸੇ ਪੇਸ਼ੰਤ ਦਿਨ ਪੇਰੈਂਟਸ ਪਲੱਸ ਇੱਕ ਆਪਣਾ ਨੁਮਾਇੰਦਾ ਲੈ ਕੇ ਉਹ ਪੜੀਚੇ ਆਏ ਤੇ ਉਹਨਾਂ ਨੂੰ ਕੁਝ ਰਿਪੋਰਟਸ ਦਿਖਾਈਆਂ ਪੇਸ਼ੈਂਟ ਦੀਆਂ ਤੇ ਮੈਂ ਬੜੀ ਹਲੀਮੀ ਨਾਲ ਉਹਨਾਂ ਨੂੰ ਕਿਹਾ ਕਿ ਮੈਂ ਪੇਸ਼ੈਂਟ ਦਾ ਜੋ ਵੀ ਕੋਈ ਮੁਸ਼ਕਲ ਹੈ ਉਹਦੀ ਹੱਲ ਕਰਦਾਵਾਂਗਾ ਪਰ ਪੇਸ਼ੈਂਟ ਨੇ ਪੇਸ਼ੈਂਟ ਪਲੱਸ ਉਹਦੇ ਰੈਨਰ ਪੇਸ਼ੈਂਟ ਦੇ ਅਟੈਂਡੈਂਟਸ ਨੇ ਮਿਲਦੇ ਰਿਸ਼ਵਦੇਵ ਬਲੇਮ ਲਾਇ ਗਲਤ ਇਲਜ਼ਾਮ ਲਾਇ ਜੋ ਕਿ ਸਾਰਾ ਸਾਰ ਝੂਠ ਹੈ ਉਹ ਤੋਂ ਬਾਅਦ ਪੇਸ਼ੈਂਟ ਇੱਥੋਂ ਚਲਾ ਗਿਆ ਪੇਸ਼ੈਂਟ ਦੇ ਅਟੈਂਡੈਂਟਸ ਚਲੇ ਗਏ ਉਹਨਾਂ ਨੇ ਕਿਸਾਨ ਯੂਨੀਅਨ ਦੀ ਮਦਦ ਨਾਲ ਇਥੇ ਤਾਂ ਨਾ ਆਇਆ ਪਿਛਲੇ ਸੰਡੇ ਲਾਸ ਸੰਡੇ ਦੇਖੋ ਕਿਸਾਨ ਵੀਰ ਵੀ ਸਾਡੇ ਸਾਰੇ ਭਰਾ ਨੇ ਅਸੀਂ ਸਾਰੇ ਜਿੱਥੇ ਮੈਡੀਕਲ ਰਿਸਪੈਕਟ ਕਰਦੇ ਨੇ ਬਟ ਵਿਦਆਉਟ ਫੈਕਟਸ ਉਹਨਾਂ ਨੇ ਇੱਕ ਡਾਕਟਰ ਦੇ ਖਿਲਾਫ ਇਥੇ ਬਲੇਮ ਲਾਇ ਗਲਤੀ ਇਲਜ਼ਾਮ ਲਗਾਏ ਇੱਕ ਉਹਨਾਂ ਨੇ ਇਲਜ਼ਾਮ ਮੇਤੇ ਇਲਜ਼ਾਮ ਲਾਇਆ ਕਿ ਮੈਂ ਪੇਸ਼ੰ ਦਾ ਹਾਰਨੀਆਂ ਦਾ ਆਪਰੇਟ ਕੀਤਾ ਪੇਸ਼ੰ ਦਾ ਹਾਰਨੀਆਂ ਦਾ ਨਹੀਂ ਲੈਫਟ ਵੈਰੀਕੋਸੀਲ ਦਾ ਆਪਰੇਟ ਕੀਤਾ ਦੂਸਰਾ ਉਹ ਕਹਿ ਰਿਹਾ ਕਿ ਮੈਂ ਆਪਰੇਸ਼ਨ ਨਹੀਂ ਕੀਤਾ ਆਪਰੇਸ਼ਨ ਮੈਂ ਪੇਸ਼ੰ ਦੀ ਕੰਸੈਂਟ ਲੈਣ ਤੋਂ ਬਾਅਦ ਐਨਸੀਆ ਦੀ ਫਿਟਨੈਸ ਲੈਣ ਤੋਂ ਬਾਅਦ ਇਥੇ ਆਪਰੇਟ ਕੀਤਾ ਜੋ ਜਿਹਦੇ ਆਰਟੀ ਨੋਟਸ ਵੀ ਹੈ ਜਿਹਦੀ ਫੋਟੋਕਾਪੀ ਵੀ ਹੈ ਮ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੇ ਇੱਕ ਅਵਿਲਜ਼ਾਮ ਲਾਇਆ ਕਿ ਇਹਨਾਂ ਨੇ ਬਾਰੋ ਡਾਕਟਰ ਬੁਲਾ ਕੇ ਇੱਥੇ ਆਪਰੇਟ ਕੀਤਾ ਤੇ ਉਹਨੂੰ ਪੈਸੇ ਦਿੱਤੇ ਜੋ ਕਿ ਸਾਰਾ ਸਾਰ ਝੂਠ ਹੈ ਅਸੀਂ ਕਿਸੇ ਵੀ ਡਾਕਟਰ ਨੂੰ ਬਾਰੋ ਨਹੀਂ ਬੁਲਾਇਆ ਉਹਦਾ ਆਪਰੇਟ ਨਹੀਂ ਕੀਤਾ ਸੀਗਾ ਮੈਂ ਸੋਸ਼ਲ ਮੀਡੀਆ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਹਰ ਜਥੇਬੰਦੀ ਦੀ ਰਿਸਪੈਕਟ ਕਰਦੇ ਹਾਂ ਅਸੀਂ ਇੱਥੇ ਕੰਮ ਕਰਨਾ ਚਾਹੁੰਦੇ ਹਾਂ ਪਰ ਜਥੇਬੰਦੀਆਂ ਨੂੰ ਵੀ ਵਿਦਆਊਟ ਆਫ ਐਕਟਸ ਵੈਰੀਫਾਈ ਕਰਨ ਤੋਂ ਬਾਅਦ ਹੀ ਕਿਸੇ ਜੋ ਵੀ ਪੇਸ਼ੈਂਟ ਦੀ ਸਾਡਾ ਡਾਕਟਰ ਦੇ ਖਿਲਾਫ ਇਸ ਤਰ੍ਹਾਂ ਨੇ ਗਲਤ ਇਲਜ਼ਾਮ ਨਹੀਂ ਲਾਣ ਘਾਣੇ ਚਾਹੀਦੇ ਇਸ ਤਰ੍ਹਾਂ ਮੈਂਟਰਲ ਹਰਾਸਮੈਂਟ ਹੁੰਦੀ ਹੈ ਅਸੀਂ ਡਾਕਟਰ ਇਹਨਾਂ ਲਾਤਾ ਵਿੱਚ ਕਿਤਾਰਾ ਕੰਮ ਕਰ ਸਕਾਂਗੇ ਕਿ ਕਿਦੋਂ ਤੱਕ ਤਰਤਾਰ ਮਾਇਆ ਰਹੀਏਗਾ ਸਰ ਅਸੀਂ ਸੋਚਦੇ ਜੱਸੀ ਚਾਹਨੇ ਆ ਕਿ ਇਹ ਮੈਂਟਰਲ ਹਰਾਸਮੈਂਟ ਨਾ ਹੋਏ ਕਿ ਕਿਸਾਨ ਜੱਤੀ ਬੰਦੀਆਂ ਜੋ ਵੀ ਆਪਣੇ ਇੰਜਾਮ ਲਾ ਰਹੇ ਨੇ ਉਹ ਆਪਣੇ ਇੰਜਾਮ ਵਾਪਸ ਲੈਣ ਡਾਕਟਰ ਕੀ ਮਸਲਾ ਆ ਸਾਡਾ ਮਸਲਾ ਇਹ ਆ ਜੀ ਸਾਡੇ ਡਾਕਟਰ ਸਾਹਿਬ ਸੀਗੇ ਡਾਕਟਰ ਵਿਸ਼ਾਲ ਉਹਨਾਂ ਨੇ ਇੱਕ ਪੇਸ਼ੈਂਟ ਦੀ ਸਰਜਰੀ ਕੀਤੀ ਪਿਛਲੇ ਦਿਨਾਂ ਦੇ ਵਿੱਚ ਅ ਪਿਛਲੇ ਅਕਤੂਬਰ ਮਹੀਨੇ ਵਿੱਚ ਸਰਜਰੀ ਕੀਤੀ ਉਹ ਪੇਸ਼ੈਂਟ ਦੀ ਪਹਿਲੀ ਗੱਲ ਹੈ ਉਹ ਪੇਸ਼ੈਂਟ ਕਹਿ ਰਿਹਾ ਕਰੋ ਦਾ ਹਰਨੀਆਂ ਦਾ ਆਪਰੇਟ ਆ ਜਦ ਕਿ ਉਹ ਹਰਨੀਆਂ ਦਾ ਆਪਰੇਟ ਨਹੀਂ ਹੈ ਉਹ ਆਪਰੇਟ ਸੀਗਾ ਵੈਰਾਈਕੋਸੀਲ ਦਾ ਵੈਰਾਈਕੋਸੀਲਿਕ ਬਿਮਾਰੀ ਹੁੰਦੀ ਹੈ ਜਿਹਦਾ ਆਪਰੇਟ ਕੋਈ ਜਿਆਦਾ ਲੰਬਾ ਚੋੜਾ ਬਰੇਡ ਨਹੀਂ ਹੁੰਦਾ ਸਿਰਫ ਉਹਦੀ ਲਾਈਗੇਸ਼ਨ ਹੁੰਦੀ ਹੈ ਜਾਂ ਉਹਨੂੰ ਬੰਨ੍ਹ ਦਿੰਦੇ ਨੇ ਆਰਟਰੀ ਨੂੰ ਕਿ ਉਹ ਆਪਣੇ ਆਪ ਜਿਹੜੀ ਡਿਸੋਲਵ ਹੋ ਜਾਏ ਹੁਣ ਉਹਦੇ ਵਿੱਚ ਰੀਕਰੈਂਸ ਰੇਟ ਬੜੀ ਹੈ ਉਹਦੇ ਵਿੱਚ ਰੀਕਰੈਂਸ ਬੜੀ ਹੋ ਜਾਂਦੀ ਹੈ ਕਈ ਵਾਰੀ ਉਹ ਦੁਬਾਰਾ ਚੀਜ਼ ਜਿਹੜੀ ਆ ਆ ਜਾਂਦੀ ਹੈ ਹੁਣ ਆਮ ਲੋਕਾਂ ਦੇ ਵਿੱਚ ਇਹ ਚੀਜ਼ ਸ਼ਾਇਦ ਨਹੀਂ ਹੈ ਜਾ ਜਾਣਕਾਰੀ ਕਈ ਵਾਰੀ ਨਹੀਂ ਹੋਏ ਉਹਨਾਂ ਨੂੰ ਤੇ ਇਸ ਕਰਕੇ ਉਹ ਉਹਨਾਂ ਨੂੰ ਲੱਗਿਆ ਕਿ ਹਰਨੀਆਂ ਦਾ ਆਪਰੇਟ ਸੀਗਾ ਤੇ ਆਪਰੇਟ ਨਹੀਂ ਕੀਤਾ ਜਿੰਦਾਬਾਦ ਸਾਡੀ ਜੁਰਤੀ ਇਸ ਕਰਕੇ ਇਹ ਸਾਡੇ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਨੇ ਆ ਕੇ ਹੜਤਾਲ ਕੀਤੀ ਹੈ ਸਾਡੇ ਡਾਕਟਰ ਵਿਸ਼ਾਲ ਦੇ ਖਿਲਾਫ ਉਹਨਾਂ ਨੇ ਨਾਰੇਬਾਜ਼ੀਆਂ ਕੀਤੀਆਂ ਉਹਨਾਂ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦ ਕਿ ਉਹਨਾਂ ਨੇ ਤਾਂ ਪੇਸ਼ੈਂਟ ਦੀ ਵਧੀਆ ਤਰੀਕੇ ਨਾਲ ਆਪਰੇਟ ਕੀਤਾ ਉਹ ਫਿਰ ਕਹਿ ਰਹੇ ਉਹਨਾਂ ਨੇ ਪੈਸੇ ਲਏ ਆ ਕੋਈ ਇਹੋ ਜਿਹੀ ਕੋਈ ਗੱਲ ਵੀ ਤਾਂ ਨਹੀਂ ਹੋਈ ਕਿਉਂਕਿ ਸਾਡੇ ਕੋਲ ਹੁਣ ਬੋਰਡ ਆਫ ਡਾਕਟਰਸ ਦੀ ਜਿਹੜੀ ਬਣੀ ਸੀ ਬੋਰਡ ਆਫ ਡਾਕਟਰਸ ਦਾ ਸਾਡੇ ਕੋਲ ਰਿਜ਼ਲਟ ਆ ਗਿਆ ਜਿਹਨੇ ਦੱਸ ਦਿੱਤਾ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਫਿਰ ਡਾਕਟਰ ਨੂੰ ਬੀ ਫੇਮ ਕਰਨ ਦੀ ਕਿਉਂ ਕੋਸ਼ਿਸ਼ ਕੀਤੀ ਜਾ ਰਹੀ ਹੈ ਜਦਕਿ ਡਾਕਟਰ ਸਾਹਿਬ ਨੇ ਆਪਣਾ ਕੰਮ ਬਿਲਕੁਲ ਆਪਣੀ ਤਨਦੇਹੀ ਨਾਲ ਮਿਹਨਤ ਦੇ ਨਾਲ ਕੀਤਾ ਰਿਕਰੈਂਸ ਹੋ ਜਾਂਦੀ ਹੈ ਇਹਦੇ ਵਿੱਚ ਆਪਾਂ ਨਹੀਂ ਕਹਿ ਸਕਦੇ ਫਿਰ ਵੀ ਉਹ ਫਾਲੋ ਅਪ ਦਾ ਚੀਜ਼ ਹੈਗੀ ਉਹ ਫਾਲੋ ਅਪ ਕਰਾਂਗੇ ਪਤਾ ਲੱਗੂਗਾ ਹਰ ਤਾਂ ਸਟ੍ਰਾਈਕ ਆਫ ਦਾ ਕਾਰਨ ਸਟ੍ਰਾਈਕ ਸਾਡੀ ਜਿਹੜੀ ਹੈ ਅੱਜ ਆਪਾਂ 2 ਘੰਟੇ ਦੀ ਕਲਮਬੰਦ ਹੜਤਾਲ ਜਿਹੜੀ ਕੀਤੀ ਹੈ ਫਿਰ ਵੀ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ ਕਿ ਇਹ ਜਿਹੜੀ ਹੈ ਜਿਨ੍ਹਾਂ ਨੇ ਡਾਕਟਰ ਵਿਸ਼ਾਲ ਤੇਨ ਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪ੍ਰੈਸ਼ਰ ਬਣਾਇਆ ਜਾ ਰਿਹਾ ਉਹਨਾਂ ਦੇ ਉਹ ਤਾਂ ਕੰਮ ਨਹੀਂ ਕਰ ਪਾਰੇ ਜੇ ਇਹੋ ਜੀ ਕੰਡੀਸ਼ਨ ਰਹਿੰਦੀ ਹੈ ਫਿਰ ਆਪਾਂ ਅੱਗੇ ਵੀ ਹੜਤਾਲ ਜਾਰੀ ਰੱਖਾਂ ਪੇਸ਼ੈਂਟ ਖਰਾਬ ਹੋ ਰਿਹਾ ਉਹਦਾ ਕੀ ਤੁਹਾਨੂੰ ਪੇਸ਼ੈਂਟ ਜਿਹੜੇ ਆ ਹੁਣ ਦੇਖੋ ਪੇਸ਼ੈਂਟ ਤਾਂ ਆਪਾਂ ਐਮਰਜੈਂਸੀ ਜਿਹੜੀ ਚਾਲੂ ਰੱਖੀ ਹੋਈ ਹੈ ਜਿਹੜੀ ਓਪੀਡੀ ਸੇਵਾਵਾਂ ਨੇ ਉਹ 2 ਘੰਟੇ ਵਾਸਤੇ ਬੰਦ ਕੀਤੀਆਂ ਸਾਡੇ ਰੋਸ ਵੱਲੋਂ